ਸਾਡਾ ਹੋ ਗਿਆ ਜੀ ਟਾਇਰ ਪੈਂਚਰ। ਬਿਹਾਰ ਗੋਪਾਲਗੰਜ ਸ਼ਹਿਰ ਆ ਇਹ। ਆ ਦੇਖੋ, ਆਹ ਗੱਡੀ ਦੀ ਸਫਾਈ ਕਰੀ ਜਾਂਦਾ। ਉਹ ਕੁੜੀਆਂ ਸਕੂਲ ਪੜ੍ਹਨ ਚੱਲੀਆਂ। ਆਹ ਕਬਾੜ ਬਾਜ਼ਾਰ ਆ, ਗੋਪਾਲਗੰਜ ਬਿਹਾਰ ਦਾ ਸ਼ਹਿਰ ਆ। ਆ ਮੀਆਂ ਜੀ ਟਾਇਰ ਨੂੰ ਪੈਂਚਰ ਲਵਾਈ ਜਾਂਦੇ, ਮੁਸਲਮਾਨ ਆ ਇਹ। ਵੇਖੋ ਵੇਖੋ ਸਪੀਡਾਂ। ਆ ਬੱਸ ਜਾਂਦੀ ਬਿਹਾਰ ਦੀ। ਚਲਾ ਚੱਲੀਏ ਚਾਹ ਪੀਣ ਆਲਾ ਉਹਨਾਂ ਨੂੰ। ਦੇਖੋ ਮੀਆਂ ਹਵਾ ਭਰਦਾ ਆ, ਭਈਆ ਜਾਂਦਾ ਉਹਦੇ ਕੰਮ ਧੰਦੇ। ਆ ਗੱਡੀ ਖੜੀ ਸਾਡੀ ਬੱਦਲ ਵਾਲੀ, ਮੀਂਹ ਪਈ ਜਾਂਦਾ, ਇੱਕ ਨੰਬਰ ਮੌਸਮ ਆ।